ਦੀਪਕ ਤਲਵਾੜ ਨੂੰ ਬਾਘਾ ਪੁਰਾਣਾ ਮੰਡਲ ਦਾ ਫਿਰ ਤੋਂ ਪ੍ਰਧਾਨ ਬਣਾਏ ਜਾਣ ਤੇ ਪਾਰਟੀ ਆਗੂਆਂ ਵਿੱਚ ਭਾਰੀ ਜੋਸ਼ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਟੀਮ ਅਤੇ ਪਾਰਟੀ ਸੀਨੀਅਰ ਆਗੂ ਵਿਸ਼ੇਸ਼ ਤੌਰ ਤੇ ਬਾਘਾ ਪੁਰਾਣਾ ਦੀਪਕ ਤਲਵਾੜ ਦਾ ਸਨਮਾਨ ਕਰਨ ਲਈ ਪਹੁੰਚੇ। ਇਸ ਮੌਕੇ ਬਾਘਾ ਪੁਰਾਣਾ ਮੰਡਲ ਪ- ਦੇ ਪਾਰਟੀ ਆਗੂ, ਸ਼ਹਿਰ ਨਿਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ, ਜਿੱਥੇ ਦੀਪਕ ਤਲਵਾੜ ਦੇ ਗਲਾਂ ਵਿੱਚ ਫੁੱਲਾਂ ਵਾਲੇ ਹਾਰ ਦੇ ਨਾਲ ਨੋਟਾਂ ਵਾਲੇ ਹਾਰ ਵੀ ਪਾ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਪਾਰਟੀ ਆਗੂਆਂ ਨਾਲ ਗੱਲਬਾਤ ਸੁਣਾਵਾਂ ਕੀ ਕਿਹਾ ਤੇ ਬਾਅਦ ਚ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਵੀ ਕਰਾਂਗੇ।
ਇਸ ਪਾਰਟੀ 'ਚ ਕੰਮ ਕਰਨਾ ਬਹੁਤ ਫਖਰ ਵਾਲੀ ਗੱਲ ਹੈ। ਮੈਂ ਵੀ ਆਪਣੇ ਸਾਥੀਆਂ ਨਾਲ, ਸਾਰੇ ਸਾਥੀ ਵੀ ਵਧਾਈ ਦੇ ਹੱਕਦਾਰ ਨੇ, ਜਿਨ੍ਹਾਂ ਨੇ ਜਦੋਂ ਵੀ ਅਸੀਂ ਦਫ਼ਤਰ ਇਕੱਠੇ ਹੁੰਦੇ ਨਾ, ਤੇ ਇਹ ਗੱਲ ਅਕਸਰ ਕਰਦੇ ਕਿ ਆਪਣਾ ਜੇ ਯੂਨਿਟ ਕੋਈ ਤਕੜਾ ਸਾਥੋਂ ਤਾਂ ਉਹ ਬਾਘਾ ਪੁਰਾਣਾ। ਹੁਣ ਤਾਂ ਫਿਰ ਜਦੋਂ ਦਿੱਲੀ ਦਾ ਇਲੈਕਸ਼ਨ ਜਿੱਤ ਲਿਆ, ਫਿਰ ਬਹੁਤ ਯੂਨਿਟ ਤਕੜੇ ਹੋਣ ਲੱਗ ਪਏ, ਗੱਲਾਂ ਹੋਣ ਲੱਗ ਪਈਆਂ, ਕਹਿੰਦੇ ਜੀ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਹੈ ਨਹੀਂ। ਅੱਜ ਕੱਲ੍ਹ ਸਾਡੇ ਵਾਲਾ ਰਾਣਾ ਪੱਗ ਪੁੱਗ ਵੀ ਘੱਟ ਬੰਨ੍ਹਦਾ, ਵੇਖ ਲਓ ਅੱਧੇ ਪੱਗਾਂ ਵਾਲੇ। ਇਸ ਕਰਕੇ ਇਹ ਸੰਕੇਤ ਆਰਟੀਆਈ ਕਮਿਸ਼ਨਰ ਰਿਟਾਇਰ ਹੋ ਕੇ ਫਿਰ ਪਾਰਟੀ ਜੁਆਇਨ ਕੀਤੀ ਆ, ਤਾਂ ਉਹਦੇ ਦੋ ਹੀ ਵੱਡੇ ਕਾਰਨ ਸੀ। ਜਦ ਵੇਖਿਆ ਨਹੀਂ ਕਤਲੇਆਮ ਨਾ ਹੋ ਸਕੇ, ਸਾਡਾ ਨੁਕਸਾਨ ਨਾ ਹੋ ਸਕੇ ਕਿਤੇ।
ਭਾਰਤ ਮਾਤਾ ਕੀ ਜੈ ਬੋਲਣ ਦਾ ਸਮਰਥ ਰੱਖਦੀ ਹੈ ਤੇ ਉਹਦੇ ਨਾਲ ਕੰਮ ਕਰਨ ਦਾ ਸਮਰਥ ਵੀ ਨਾਲ ਹੀ ਰੱਖਦੀ ਹੈ। ਖੜੇ ਹੋਏ ਬੰਬੇ ਕਨਸਟੀਚੁਐਂਸੀ ਤੋਂ ਐਮਪੀ ਦੇ ਇਲੈਕਸ਼ਨ, ਲੋਕ ਸਭਾ ਦੇ ਇਲੈਕਸ਼ਨਾਂ 'ਚ ਕਾਂਗਰਸ ਪਾਰਟੀ ਨੇ ਜਾਣ ਕੇ ਹਰਾਇਆ ਤਾਂ ਕਿ ਆ ਪੜ੍ਹਿਆ ਲਿਖਿਆ ਪੀਐਚਡੀ ਬੰਦਾ ਦੁਬਾਰਾ ਪਾਰਲੀਮੈਂਟ 'ਚ ਆ ਗਿਆ ਤਾਂ ਸਾਨੂੰ ਕਿਸੇ ਨੂੰ ਪੀਐਮ ਨਹੀਂ ਬਣਨ ਦਊਗਾ। ਆਹ ਚੀਜ਼ਾਂ ਆਈ ਨਹੀਂ ਹੈ ਕਿ ਬੀਜੇਪੀ ਝੂਠਾ ਪ੍ਰਚਾਰ ਕਰਦੀ ਹੈ। ਬੀਜੇਪੀ ਕਿਸੇ ਚੀਜ਼ ਦਾ ਝੂਠਾ ਪ੍ਰਚਾਰ ਨਹੀਂ ਕਰਦੀ। ਸਾਰਾ ਕੁਝ ਐਸਾ ਗੂਗਲ ਦਾ ਜ਼ਮਾਨਾ ਹੈਗਾ, ਪਾਉਂਗੇ ਤਾਂ ਤੁਹਾਨੂੰ ਉਹਦੇ ਵਿੱਚ ਹੀ ਪਤਾ ਲੱਗ ਜਾਊਗਾ ਕੀ ਸੱਚ ਹੈ, ਕੀ ਝੂਠ ਹੈ। ਟਾਈਮ ਤੁਹਾਡਾ ਖੁਦ ਦਾ ਆਉਣ ਵਾਲਾ ਹੈ ਜਦੋਂ ਤੁਸੀਂ ਖੁਦ ਕਿਹਾ ਕਰੋਗੇ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਾਂਗੇ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਉਸ ਇੱਕ ਸਮਾਗਮ 'ਚ ਗਏ ਸੀਗੇ ਜਿਹਦੇ ਵਿੱਚ ਦੀਪਕ ਮੰਡਲ ਪ੍ਰਧਾਨ ਬਣਿਆ ਸੀ ਤੇ ਅੱਜ ਆ ਕਿੱਥੇ ਪਹੁੰਚਿਆ ਹੋਇਆ ਹੈ। ਤੁਹਾਡੇ ਸਾਰਿਆਂ ਦੇ ਇੱਥੇ ਆਉਣ ਤੇ, ਬੈਠਣ ਤੇ, ਸੁਣਨ ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਭਾਰਤੀ ਜਨਤਾ ਪਾਰਟੀ ਦਾ ਨਾ ਹਰ ਛੇ ਸਾਲ ਬਾਅਦ ਸਿਸਟਮ ਚੇਂਜ ਹੁੰਦਾ ਹੈ, ਜਿਹਦੇ ਵਿੱਚੋਂ national president, state presidents, district presidents, ਮੰਡਲ ਪ੍ਰਧਾਨ ਤੇ ਬੂਥ, ਸਾਰਾ ਕੁਝ ਸਟਰਕਚਰ ਇੱਕ ਤਰੀਕੇ ਨਾਲ ਦੁਬਾਰਾ ਕ੍ਰੀਏਟ ਕੀਤਾ ਜਾਂਦਾ ਹੈ। ਉਹਦੇ ਵਿੱਚ ਹੀ all over India elections, internal party ਦੇ ਇਲੈਕਸ਼ਨ ਚੱਲ ਰਹੇ ਹੈ, ਜਿਹਦੇ ਵਿੱਚ ਅਸੀਂ ਅਹ, ਪੰਜਾਬ 'ਚ ਬੂਥ ਲੈਵਲ ਤੱਕ ਅਹ, ਪਹੁੰਚ ਚੁੱਕੇ ਹੈਗੇ ਹਾਂ। ਹੁਣ ਅਸੀਂ ਜਿੱਥੇ ਜਿੱਥੇ ਸਾਡੇ ਬੂਥ ਬਣ ਗਏ ਸੀਗੇ, ਅਹ, ਉੱਥੇ ਬੂਥ ਲੈਵਲ ਦੀਆਂ ਕਮੇਟੀਆਂ ਜਿੱਥੇ ਬਣ ਚੁੱਕੀਆਂ ਹੈਗੀਆਂ, ਉਹਨਾਂ ਦੇ ਬੂਥ ਲੈਵਲ ਦੇ ਅ, ਬੂਥਾਂ ਦੇ ਪ੍ਰਧਾਨਾਂ ਨਾਲ ਡਿਸਕਸ਼ਨ ਕਰਕੇ ਉਹਨਾਂ ਵਿੱਚੋਂ ਅਸੀਂ ਚੂਜ਼ ਕਰਕੇ ਇੱਕ ਮੰਡਲ ਪ੍ਰਧਾਨ ਨਿਯੁਕਤ ਕਰਨਾ ਹੁੰਦਾ ਹੈ, ਜਿਹਦੇ ਵਿੱਚ ਸਭ ਨੇ ਅ, ਸਹਿਮਤੀ ਨਾਲ ਅ, ਦੀਪਕ ਤਲਵਾਰ ਜੀ ਨੂੰ ਚੂਜ਼ ਕਰਕੇ ਇਹਨਾਂ ਨੂੰ ਬਾਘਾ ਪੁਰਾਣਾ ਮੰਡਲ ਦਾ ਅ, ਪ੍ਰਧਾਨ ਅ, ਨਿਯੁਕਤ ਕੀਤਾ ਹੈ। ਤੇ ਪਾਰਟੀ ਵੱਲੋਂ ਉੱਪਰੋਂ ਪਰਮਿਸ਼ਨ ਲੈ ਕੇ ਜਿਵੇਂ ਸਾਨੂੰ ਜੋ ਜਿਹੜੀਆਂ ਹਦਾਇਤਾਂ ਮਿਲੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਮਨੋਰੰਜਨ ਕਾਲੀਆ ਜੀ ਸਾਡੇ ਜ਼ੋਨਲ ਇੰਚਾਰਜ ਸੀਗੇ, ਇੱਥੋਂ ਦੇ ਡਿਸਟ੍ਰਿਕਟ ਦੇ ਇੰਚਾਰਜ, ਰਿਟਰਨਿੰਗ ਆਫੀਸਰ, ਤੇ ਉਹਨਾਂ ਨੇ ਆ ਕੇ ਅਨਾਉਂਸ ਕੀਤਾ ਸੀਗਾ। ਤੇ ਦੀਪਕ ਦਾ ਬੜਾ ਮਨ ਸੀ ਕਿ ਮੈਂ ਇੱਕ ਅ, ਆਪਣੇ ਲੋਕਾਂ 'ਚ ਬੈਠ ਕੇ ਤੇ ਇੱਕ ਫੰਕਸ਼ਨ ਕਰਕੇ ਅ, ਮੇਰੀ ਅਨਾਉਂਸਮੈਂਟ ਕਰੋ। ਤਾਂ ਜੋ ਉਸੇ ਵਿੱਚ ਉਪਲਕਸ਼ ਅਸੀਂ ਸਾਰੀ ਡਿਸਟ੍ਰਿਕਟ ਦੀ ਟੀਮ, ਸਾਡੇ ਸੀਨੀਅਰ ਲੀਡਰ ਬਰਾੜ ਅੰਕਲ, ਸਾਡੇ ਐਸਪੀ ਸਾਹਿਬ, ਸਾਡੇ ਹੋਰ ਸਾਰੇ ਜ਼ਿਲ੍ਹਾ ਦੇ ਅਹੁਦੇਦਾਰ ਜਿਹੜੇ ਹੈਗੇ ਹੈ, ਅੱਜ ਦੀਪਕ ਜਿਹੜੇ ਇਸ ਫੰਕਸ਼ਨ 'ਚ ਅਸੀਂ ਇੱਥੇ ਆਏ ਹੈਗੇ ਹੈ। ਇਸ ਤੋਂ ਬਾਅਦ ਸੰਗਠਨ ਦੇ ਅ, ਜਿਹੜੇ ਹੈਗੇ ਹੈ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਚੂਜ਼ ਕੀਤੇ ਜਾਏਂਗੇ, ਫਿਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਟੇਟ ਪ੍ਰੈਜ਼ੀਡੈਂਟ ਨੂੰ ਚੂਜ਼ ਕਰੇਂਗੇ, ਫਿਰ ਉਹ ਸਾਰੇ ਸਟੇਟ ਪ੍ਰੈਜ਼ੀਡੈਂਟਸ ਜਿਹੜੇ ਹੈਗੇ ਹੈ ਨੈਸ਼ਨਲ ਪ੍ਰੈਜ਼ੀਡੈਂਟ ਦੀ ਅਨਾਉਂਸਮੈਂਟ ਤੱਕ ਅਸੀਂ ਪਹੁੰਚਾਂਗੇ। ਤੁਸੀਂ ਪਿੱਛੇ ਦੇਖਿਆ ਹੋਊਗਾ ਜਿਹਦੇ ਵਿੱਚ ਅਹ, ਇੱਕ ਵਾਰ ਅਖਿਲੇਸ਼ ਜੀ ਨੇ ਪਾਰਲੀਮੈਂਟ 'ਚ ਗੱਲ ਬੋਲੀ ਕਿ ਇਹਨਾਂ ਤੋਂ ਤਾਂ ਆਪਣਾ ਨੈਸ਼ਨਲ ਪ੍ਰੈਜ਼ੀਡੈਂਟ ਨਹੀਂ ਚੂਜ਼ ਕੀਤਾ ਜਾ ਰਿਹਾ, ਤੇ ਅਮਿਤ ਸ਼ਾਹ ਜੀ ਨੇ ਉਹਦੇ ਵਿੱਚ ਰਿਪਲਾਈ ਕਰਦੇ ਹੋਏ ਕਿਹਾ ਵੀ ਅਸੀਂ ਪੰਜ ਲੋਕਾਂ ਚੋਂ ਚੂਜ਼ ਨਹੀਂ ਕਰਨਾ ਹੈਗਾ, ਅਸੀਂ ਬਾਰਾਂ ਕਰੋੜ ਸਕਰੀय ਵਰਕਰ, ਐਕਟਿਵ ਵਰਕਰਸ ਬਣਾ ਕੇ ਨਵੇਂ, ਉਹਨਾਂ ਵਿੱਚੋਂ ਅਸੀਂ ਇੱਕ ਪ੍ਰਧਾਨ ਚੂਜ਼ ਕਰਨਾ ਹੈਗਾ, ਤਾਂ ਭਈਆ ਹਮੇਂ ਤਾਂ ਟਾਈਮ ਲੱਗੇਗਾ ਹੀ। ਤਾਂ ਉਸੇ ਪ੍ਰਕਿਰਿਆ ਸਾਡੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਹੀ ਹੈ। ਉਸੇ ਕੜੀ 'ਚ ਅਸੀਂ ਅੱਗੇ ਵਧਦੇ ਵਧਦੇ ਅਹ, ਇੱਕ ਪੂਰਾ ਅਹ, ਜਿਹੜਾ ਬੀਜੇਪੀ ਦਾ ਪਾਰਲੀਮੈਂਟ ਸਟਰਕਚਰ ਹੈਗਾ, ਇੱਕ ਉਹ ਪੂਰਾ ਤਿਆਰ ਕਰ ਰਹੇ ਹਾਂ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਲਈ ਡਿਸਟ੍ਰਿਕਟ ਲੈਵਲ ਤੇ ਤੁਹਾਨੂੰ ਕਿਹੋ ਜਿਹੀ ਤਿਆਰੀ?
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਸਾਡੇ ਅ, ਮੋਗਾ ਡਿਸਟ੍ਰਿਕਟ 'ਚ ਚਾਰ ਵਿਧਾਨ ਸਭਾ ਆਉਂਦੀਆਂ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਮੋਗਾ ਤੇ ਅ, ਅ, ਧਰਮਕੋਟ। ਅਸੀਂ ਅਗਰ ਪਿਛਲੇ ਲੋਕ ਸਭਾ ਦੇ ਇਲੈਕਸ਼ਨਸ ਦੀ ਗੱਲ ਕਰੀਏ, ਆਲਮੋਸਟ ਸੌ ਪਰਸੈਂਟ VOTING ਸਾਡੀ ਇੰਕਰੀਜ਼ ਹੋਈ ਹੈਗੀ ਹੈ ਅ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ ਤੇ ਮੋਗਾ 'ਚ। ਮੋਗਾ ਅਸੀਂ ਅ, ਸਿਰਫ ਤਿੰਨ ਸੌ ਵੋਟਾਂ ਤੋਂ ਪਿੱਛੇ ਰਹੇ ਹੈਗੇ ਹਾਂ ਆਮ ਆਦਮੀ ਪਾਰਟੀ ਤੋਂ ਅ, ਲੋਕ ਸਭਾ ਇਲੈਕਸ਼ਨਸ। ਤੇ ਤਿਆਰੀ ਦਾ ਜਿਹੜਾ ਅ, ਜਜ਼ਬਾ ਹੈ ਸਾਡੇ ਵਰਕਰਸ ਤੇ ਟੀਮ 'ਚ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿਸ ਤਰੀਕੇ ਨਾਲ ਤਿਆਰੀ ਹੁੰਦੀ ਹੈ ਤੇ ਕਿਸ ਤਰੀਕੇ ਨਾਲ ਇਲੈਕਸ਼ਨ ਲੜੇ ਜਾਂਦੇ ਹੈ। ਮੋਦੀ ਸਾਹਿਬ ਨੇ ਜੋ ਪੰਜਾਬ ਲਈ, ਜੋ ਅ, ਸਰਕਾਰ ਨੇ ਅ, ਸਾਡੇ ਸਿੱਖ ਸਮਾਜ ਲਈ, ਜੋ ਇੱਥੋਂ ਦੀ ਨੁਹਾਰ ਬਦਲਣ ਲਈ ਜੋ ਕੁਝ ਕਰ ਸਕਦੇ ਹੈਗੇ, ਉਹਨਾਂ ਨੇ ਕੀਤਾ ਹੈਗਾ। ਕਰਤਾਰਪੁਰ ਸਾਹਿਬ ਦਾ ਕੋਰੀਡੋਰ ਓਪਨ ਕਰਨਾ, ਬਾਲ ਦਿਵਸ ਪੂਰੀ ਦੁਨੀਆ 'ਚ ਹਰ ਐਮਬੈਸੀਆਂ 'ਚ ਸੈਲੀਬ੍ਰੇਟ ਕਰਨਾ, ਸਾਡੇ ਕਿਸਾਨਾਂ ਲਈ ਇੰਸ਼ੋਰੈਂਸ ਪਾਲਿਸੀਜ਼ ਅਲਾਟ ਕਰਨਾ, ਐਮਐਸਪੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਆਲਮੋਸਟ ਦੋ ਸੌ ਪਰਸੈਂਟ ਇੰਕਰੀਜ਼ ਹੋ ਚੁੱਕੀ, ਜਿਹੜੇ ਕਿ ਕਿਸੇ ਸਰਕਾਰ 'ਚ ਇੰਕਰੀਜ਼ ਨਹੀਂ ਹੋਈ। ਤੇ ਜਿਹੜੇ ਅਸੀਂ ਕੰਮ ਲੋਕਾਂ ਤੱਕ ਜਦੋਂ ਪਹੁੰਚ ਅਸੀਂ ਕਰਦੇ ਪਏ ਹਾਂ, ਲੋਕਾਂ ਦੇ ਘਰ ਜਾਂਦੇ ਪਏ ਹੈ ਤੇ ਉਹ ਉਹ ਕੁਝ ਲੋਕ ਸਾਨੂੰ ਜਾ ਕੇ ਆਹ ਵੀ ਗੱਲ ਬੋਲਦੇ ਹੈ ਕਿ ਸਾਡੇ ਤਾਂ ਜੀ ਦੇਖੋ ਜਿਹੜਾ ਅਨਾਜ ਆਇਆ, ਉਹ ਵੀ ਅਸੀਂ ਤਾਂ ਅੱਸੀ ਕਰੋੜ ਲੋਕਾਂ 'ਚ ਫ੍ਰੀ ਅਨਾਜ ਸੇਵਾ ਚਾਹੁੰਦੇ ਸੀਗੇ, ਸੈਂਟਰ ਸਰਕਾਰ ਦਾ ਅਨਾਜ ਆਇਆ ਹੈ। ਜਿੱਥੇ ਅਸੀਂ ਰੋਟੀ ਪਕਾਉਂਦੇ ਹਾਂ, ਸਿਲੰਡਰ ਆ ਵੀ ਮੋਦੀ ਸਰਕਾਰ ਦਾ ਸਾਨੂੰ ਸਿਲੰਡਰ ਦਿੱਤਾ ਹੋਇਆ ਹੈ। ਛੱਤ ਜਿਹੜੀ ਹੈ, ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਤੇ ਜਿਹੜਾ ਪਹਿਲਾਂ ਇੱਕ ਲੱਖ ਆਉਂਦਾ ਸੀ, ਹੁਣ ਇੱਕ ਲੱਖ ਪਝੱਤਰ ਹਜ਼ਾਰ, ਦੋ ਲੱਖ ਦਸ ਹਜ਼ਾਰ ਹੋ ਗਿਆ ਹੈ। ਉਹਦੇ ਅਧੀਨ ਉਹਨਾਂ ਨੂੰ ਪੈਸੇ ਆਏ ਤੇ ਛੱਤ ਵੀ ਉਹਨਾਂ ਦੀ ਪਈ ਹੋਈ ਹੈ। ਹਰ ਘਰ 'ਚ, ਜਿੱਦਾਂ ਘਰਾਂ 'ਚ ਸਕੀਮਾਂ ਪਹੁੰਚ ਪਾ ਰਹੀਆਂ, ਜਿੱਥੇ ਅਸੀਂ ਪਹੁੰਚ ਪਾ ਰਹੇ ਹਾਂ, ਉਹਨਾਂ ਘਰਾਂ 'ਚ ਅਗਰ ਤੁਸੀਂ ਜਾ ਕੇ ਦੇਖੋਗੇ, A ਤੋਂ ਲੈ ਕੇ Z ਤੱਕ ਸੈਂਟਰ ਸਰਕਾਰ ਦੀ, ਮੋਦੀ ਸਰਕਾਰ ਦੀ ਸਕੀਮ ਉੱਥੇ ਪਹੁੰਚੀ ਹੈ। ਚਾਹੇ ਆਯੁਸ਼ਮਾਨ ਕਾਰਡ ਹੋ ਜੇ, ਜਿਸ ਤੇ ਫ੍ਰੀ ਲੋਕ ਇਲਾਜ ਕਰਾ ਪਾ ਰਹੇ ਹੈ, ਡਾਇਲਿਸਿਸ ਕਰਾ ਪਾ ਰਹੇ ਹੈ, ਕੋਈ ਹਾਰਟ ਦਾ ਸਟੈਂਟ ਪੈ ਪਾ ਰਿਹਾ, ਕੋਈ ਕਿਡਨੀ ਦੀ ਪ੍ਰੋਬਲਮ ਹੈ, ਕੋਈ ਪਿੱਤੇ ਦੀ ਪ੍ਰੋਬਲਮ ਹੈ, ਫ੍ਰੀ ਚ ਇਲਾਜ ਹੋ ਪਾ ਰਿਹਾ ਹੈ। ਕਿਹੜੇ ਦੇਸ਼ 'ਚ, ਐ- ਐਡੇ ਵੱਡੇ ਮੁਲਕ 'ਚ ਜਿੱਥੇ ਡੇਢ ਸੌ ਕਰੋੜ ਦੀ ਪਾਪੂਲੇਸ਼ਨ ਹੋਵੇ, ਉੱਥੇ ਫ੍ਰੀ ਇਲਾਜ ਦੀ ਸੁਵਿਧਾ ਦੇਣਾ ਇੱਕ ਆਪਣੇ ਆਪ 'ਚ ਚਮਤਕਾਰ ਹੈਗਾ। ਮੋਦੀ ਜੀ ਨੇ ਜੋ ਦੇਸ਼ ਲਈ ਜਾਂ ਜੋ ਪੰਜਾਬ ਲਈ ਕੀਤਾ ਹੈ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਅਸੀਂ ਆਪਣੀ ਆਹੀ ਪਾਲਿਸੀਜ਼ ਲੈ ਕੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨਾਲ ਗੱਲ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਤੇ ਲੋਕਾਂ ਨੂੰ ਇਹ ਗੱਲ ਸਮਝ ਵੀ ਆ ਰਹੀ ਹੈ ਵੀ ਆਹ ਸਰਕਾਰ ਸਾਨੂੰ ਦੇਣ ਤੋਂ ਬਾਅਦ ਸਾਨੂੰ ਪੁੱਛਦੀ ਪਈ ਹੈ, ਸਾਨੂੰ ਵੋਟ ਦਿਓ। ਜਿਨ੍ਹਾਂ ਸਰਕਾਰਾਂ ਨੇ ਝੂਠੇ ਵਾਅਦੇ ਕੀਤੇ, ਚਾਹੇ ਹਜ਼ਾਰ ਰੁਪਏ ਦਾ ਝੂਠ ਬੋਲਿਆ ਉਹਨਾਂ ਨੇ, ਚਾਹੇ ਕਿਸੇ ਹੋਰ ਚੀਜ਼ ਦੇ ਝੂਠ ਬੋਲੇ ਹੈ, ਚਾਹੇ ਆਉਣ ਵਾਲੇ ਸਮੇਂ ਝੂਠ ਬੋਲੀ ਜਾ ਰਹੇ ਹੈ, ਤੇ ਉਹਨਾਂ ਸਰਕਾਰਾਂ ਦੇ ਪੱਲੇ ਕੁਝ ਨਹੀਂ ਹੈਗਾ ਤੇ ਨਾ ਹੀ ਉਹ ਲੋਕਾਂ ਨੂੰ ਕੁਝ ਦੇ ਪਾ ਰਹੇ ਹੈ। ਤੇ ਉਹ ਤਿਆਰੀ ਨੂੰ ਦੇਖਦੇ ਹੋਏ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਰਿਜ਼ਲਟ ਪਤਾ ਲੱਗੇਂਗੇ ਕਿ ਭਾਰਤੀ ਜਨਤਾ ਪਾਰਟੀ ਕਿਸ ਤਰੀਕੇ ਨਾਲ ਪੰਜਾਬ 'ਚ ਐਂਟਰ ਹੋਊਗੀ ਤੇ ਕਿਸ ਤਰੀਕੇ ਨਾਲ ਅਸੀਂ ਆਪਣੀ ਸਰਕਾਰ ਬਣਾਵਾਂਗੇ।
ਜਿਹੜਾ ਹੈਗਾ ਮੰਡਲ ਦਾ ਬਾਘਾ ਪੁਰਾਣਾ ਤੋਂ ਪ੍ਰਧਾਨ ਰਿਪੀਟ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ?
ਬਸ ਇਹ ਤਾਂ ਬਾਘਾ ਪੁਰਾਣਾ ਦੇ ਸ਼ਹਿਰ ਵਾਸੀਆਂ ਦਾ ਪਿਆਰ ਹੀ ਸੀਗਾ ਤੇ ਮੇਰੇ ਵਰਕਰਾਂ ਦਾ, ਟੀਮ ਦਾ ਸਹਿਯੋਗ ਸੀਗਾ, ਜਿਨ੍ਹਾਂ ਨੇ ਮੇਰੇ ਨਾਲ ਪਿਛਲੀ ਟਰਮ 'ਚ ਪੂਰਾ ਕੰਮ ਕੀਤਾ ਤੇ ਉਸੇ ਦੇ ਸੰਬੰਧ 'ਚ ਹੀ ਮੈਨੂੰ ਸੀਨੀਅਰ ਆਗੂ ਡਾਕਟਰ ਸਾਹਿਬ ਜ਼ਿਲ੍ਹਾ ਪ੍ਰਧਾਨ ਅਤੇ ਨਾਲ ਅੰਕਲ ਨਿਧਾਰਕ ਬਰਾੜ ਜੀ ਆ, ਸੁਖਨੰਦਨ ਜੀ, ਇਹਨਾਂ ਨੇ ਦੁਬਾਰਾ ਪ੍ਰਧਾਨ ਬਣਾਇਆ ਤੇ ਮੈਂ ਇਹਨਾਂ ਦਾ ਤੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹੋ ਜਿਹਾ ਸਹਿਯੋਗ ਚਾਹੋਗੇ ਸ਼ਹਿਰ ਵਾਸੀਆਂ ਤੋਂ ਤੁਸੀਂ ਅੱਗੇ?
ਸ਼ਹਿਰ ਵਾਸੀਆਂ ਤੋਂ ਪੂਰਾ ਸਹਿਯੋਗ ਚਾਹਾਂਗੇ ਕਿ ਭਾਰਤੀ ਜਨਤਾ ਪਾਰਟੀ ਦਾ ਨਾਂ ਪੂਰਾ ਰੋਸ਼ਨ ਹੋਵੇ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਸਾਡੇ ਐਮਐਲਏ ਭਾਰਤੀ ਜਨਤਾ ਪਾਰਟੀ ਦਾ ਬਣੇ, ਇਹੀ ਸਹਿਯੋਗ ਚਾਹੁੰਦੇ ਆ, ਕਿਉਂਕਿ ਤੁਸੀਂ ਦੇਖਿਆ ਵੀ ਲੋਕ ਸਭਾ ਦੇ ਇਲੈਕਸ਼ਨ ਵਿੱਚ ਸਾਡੀ ਪਾਰਟੀ ਸ਼ਹਿਰ ਵਿੱਚ ਦੂਜੇ ਨੰਬਰ ਤੇ ਰਹੀ ਹੈ ਤੇ ਸਤਾਈ ਦੇ ਵਿੱਚ ਅਸੀਂ ਇੱਕ ਨੰਬਰ ਤੇ ਰਵਾਂਗੇ। ਇੰਨਾ ਹੀ ਸਹਿਯੋਗ ਚਾਹੁੰਦੇ ਹਾਂ ਅਸੀਂ ਪਾਰਟੀ।
ਠੀਕ ਹੈ, ਧੰਨਵਾਦ।
ਸਾਹਿਬ ਆ ਜਾਓ, ਸ਼ਸ਼ੀਕਾਂਤ ਆ ਜਾਓ।
ਸਾਡੇ ਭੈਣ ਮਮਤਾ ਸਿੰਗਲਾ ਜੀ ਵੀ ਆਉਣ ਤੇ ਸਾਡੇ ਯੂਨੀਅਨ। ਬਹੁਤ ਧੰਨਵਾਦ, ਜ਼ੋਰਦਾਰ ਤਾੜੀਆਂ ਜੀ। ਹੁਣ ਮੈਂ ਚੱਲਿਆ ਪਾਉਣ ਹਰ, ਜ਼ੋਰਦਾਰ ਤਾੜੀਆਂ ਮਾਰੋ।
ਵਾਅਦਾ ਕਰਦੇ ਹਾਂ ਵੀ ਤੁਹਾਡੇ ਨਾਲ ਵੀ ਤੁਸੀਂ ਸਾਡੇ ਤੇ ਭਰੋਸਾ ਜਤਾਇਆ, ਉਸ ਨੂੰ ਬਹੁਤ ਹੀ ਅੱਗੇ ਲਿਜਾਵਾਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਤੋਂ ਸ਼ਮਾ ਮੰਗਦਾ ਜੇ ਕੋਈ ਗਲਤੀ ਹੋ ਗਈ ਹੋਵੇ। ਜੈ ਸ਼੍ਰੀ ਰਾਮ, ਭਾਰਤ ਮਾਤਾ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਮਾਂਤ ਗਰਗ ਜੀ, ਸਰਦਾਰ ਨਿਰਧਾਰਪੁਰਾ ਅੰਕਲ ਜੀ, ਸੁਖਨੰਦਨ ਅੰਕਲ ਜੀ, ਐਸਪੀ ਮੁਖਤਿਆਰ ਸਿੰਘ ਜੀ, ਮੇਰੇ ਚਾਚਾ ਪ੍ਰਦੀਪ ਤਲਵਾੜ ਜੀ ਅਤੇ ਅਮਿਤ ਗੁਪਤਾ ਜੀ ਤੇ ਬਾਕੀ ਜੋ ਵੀ ਮੋਗੇ ਤੋਂ ਵੈਸਟ ਦੀ ਟੀਮ ਆਈ ਹੈ ਅਤੇ ਮੋਗੇ ਤੋਂ ਪ੍ਰਵਾਸੀ ਸੈੱਲ ਦੀ ਟੀਮ ਆਈ ਹੈ, ਮੈਂ ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਖਦਾ ਹਾਂ। ਡਾਕਟਰ ਸਾਹਿਬ, ਤੁਸੀਂ ਜੋ ਮੈਨੂੰ ਦੁਬਾਰਾ ਜ਼ਿੰਮੇਵਾਰੀ ਦਿੱਤੀ ਹੈ, ਤੁਹਾਡੇ ਨਾਲ ਇੱਕ ਵਾਅਦਾ ਕਰਦਾ ਵੀ ਪਹਿਲਾਂ ਵੀ ਮੈਂ ਕੰਮ ਕੀਤਾ ਤੇ ਹੁਣ ਇਸ ਤੋਂ ਵੱਧ ਕੰਮ ਕਰਕੇ ਦਿਖਾਊਂਗਾ।